ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣਾ channel Ravindera Entertainment and gardening channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਤੁਹਾਡੇ ਤੋਂ ਪਿਆਰ ਮਿਲਦਾ, ਆਪਾਂ ਤੁਹਾਨੂੰ ਨਵੀਆਂ ਹੋਰ ਵੀਡੀਓਜ਼ ਜਿਹੜੀਆਂ ਫਰੂਟਸ plants ਦੀਆਂ ਜਿਹੜੀਆਂ ਉਹ ਦਿੰਦੇ ਰਹੀਏ ਜੀ। ਅੱਜ ਆਪਾਂ ਗੱਲ ਕਰਾਂਗੇ ਇੱਕ ਛੋਟੇ ਜਿਹੀ plants ਦੀ ਬਿਮਾਰੀ ਬਾਰੇ ਜੀ, ਜਿਹੜੀ ਕਿ ਅੱਜ ਕੱਲ੍ਹ ਦੇ ਜੋ ਸਮਾਂ ਚੱਲਦਾ ਪਿਆ ਵਾ ਆਪਣਾ ਜੁਲਾਈ ਅਗਸਤ ਦਾ ਜੀ, ਇਹਦੇ ਵਿੱਚ ਇਹ ਪ੍ਰੋਬਲਮਸ ਆਉਂਦੀ ਆ ਜੀ। ਉਹਦੇ ਉੱਤੇ ਆਪਾਂ ਡਿਸਕਸ ਕਰਾਂਗੇ ਤੇ ਇਹ ਜੇਕਰ ਉਹਦਾ ਆਪਾਂ ਟਾਈਮ ਤੇ ਇਹ ਬਿਮਾਰੀ ਦਾ ਰੋਕਥਾਮ ਕਰ ਲਾਂਗੇ ਤੇ ਪਲਾਂਟ ਜਿਹੜਾ ਆਪਣੇ ਬਚ ਸਕੂਗਾ ਜੀ, ਨਹੀਂ ਤਾਂ ਉਹ ਪਲਾਂਟ ਜਿਹੜਾ ਆਪਣਾ ਜਿਹੜਾ ਖਤਮ ਹੋ ਜਾਏਗਾ ਜੀ। ਉਹ ਜਿਹੜੀ ਮੇਨ ਪ੍ਰੋਬਲਮ ਆ ਅੱਜ ਦੇ ਸਮੇਂ ਜਿਹੜੀ ਹੁਣ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੀ ਆ, ਉਹ ਚੱਲਦੀ ਆ ਜੀ ਵਾਇਰਸ ਦੀ। Plants ਦੇ ਵਿੱਚ ਜਿਹੜੇ ਵਾਇਰਸ ਉਹ ਬੜੀ ਜਲਦੀ ਮਤਲਬ ਕਿ ਆਉਂਦੇ ਆ ਜੀ, ਕਿਉਂਕਿ ਇਹ ਦਿਨ ਜਿਹੜੇ ਹੈਗੇ ਬਾਰਿਸ਼ਾਂ ਦੇ ਮੌਸਮ ਹੈਗੇ ਆ ਜੀ, ਇਹਦੇ ਵਿੱਚ ਵਾਇਰਸ ਆਉਣ ਦੇ ਆਪਣੇ ਚਾਂਸਸ ਜ਼ਿਆਦਾ ਹੁੰਦੇ ਆ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਕਿ ਇਹ ਮੇਰੇ ਕੋਲ ਇੱਕ ਪਪਿਆ ਪਪੀਤੇ ਦਾ ਬੂਟਾ ਵਾ ਜੀ। ਇਹ ਆਪਣਾ ਰੈੱਡ ਲੇਡੀ ਦਾ ਪਲਾਂਟ ਦਾ ਇੱਕ ਬੂਟਾ ਜੀ, ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਜਿਹੜੇ ਉੱਪਰ ਵਾਲੇ ਪਲਾਂਟ ਆ, ਜਿੰਨੇ ਪੱਤੇ ਆ ਜੀ, ਉਹ ਸਾਰੇ ਖਰਾਬ ਹੋ ਚੁੱਕੇ ਆ, ਮਤਲਬ ਕਿ ਉਹ ਇਕੱਠੇ ਹੋ ਚੁੱਕੇ ਆ ਤੇ ਆਪਣੇ ਉਹਨਾਂ ਦੀ ਆਪਣੇ ਕਲਰ ਜਿਹੜਾ ਪੱਤਿਆਂ ਦਾ ਉਹ ਵੀ ਚੇਂਜ ਹੋ ਚੁੱਕਾ ਹੈ, ਯੈਲੋ ਸ਼ੇਡ ਥੋੜ੍ਹੀ ਥੋੜ੍ਹੀ ਆ ਰਹੀ ਆ ਜੀ। ਹੁਣ ਇਹ ਜਿਹੜੀ ਪ੍ਰੋਬਲਮ ਹੈ ਇਹ ਹੈਗੀ ਆ ਵਾਇਰਸ ਦੀ। ਜੇਕਰ ਇਹਨੂੰ ਆਪਾਂ ਸਟਾਰਟਿੰਗ ਦੇ ਵਿੱਚ ਆਪਣਾ ਪ੍ਰੋਪਰ ਮਤਲਬ ਕਿ ਦੇਖਣ ਲੱਗ ਪਈਏ ਕਿ ਪੱਤੇ ਸਟਾਰਟਿੰਗ 'ਚ ਆਪਾਂ ਨੂੰ ਪਤਾ ਲੱਗ ਜਾਣਗੇ, ਪੱਤੇ ਮੁੜਨੇ ਸ਼ੁਰੂ ਹੋ ਜਾਂਦੇ ਆ ਉੱਪਰਲੀ ਸਾਈਡ ਤੋਂ ਸਟਾਰਟਿੰਗ, ਜਿਵੇਂ ਇਹਦੇ ਉੱਪਰ ਵਾਲਾ ਹੈਡ ਹੈ ਨਾ, ਇੱਥੋਂ ਪੱਤੇ ਜਿਹੜੇ ਆ ਜਿੰਨੇ ਆ ਨਾ ਉਹ ਆਪਣੇ ਮੁੜਨੇ ਸ਼ੁਰੂ ਹੋਣਗੇ, ਨੀਚੇ ਹੌਲੀ ਹੌਲੀ ਤੁਰਿਆ ਇਹ ਵਾਇਰਸ ਤੁਰਿਆ ਜਾਏਗਾ ਜੀ। ਠੀਕ ਹੈ ਜੀ। ਹੁਣ ਤੁਸੀਂ ਦੇਖ ਲਓ ਨੀਚੇ ਵਾਲੇ ਜਿਹੜੇ ਪੱਤੇ ਬਿਲਕੁਲ ਹੈਲਥੀ ਆ ਜੀ, ਇੱਥੋਂ ਤੱਕ ਵਾਇਰਸ ਨਹੀਂ ਪਹੁੰਚਿਆ, ਵਾਇਰਸ ਜਿਹੜਾ ਉੱਪਰ ਉੱਪਰ ਤੱਕ ਅਜੇ ਹੈਗਾ ਵਾ। ਠੀਕ ਹੈ। ਇਹਨੂੰ ਤੁਸੀਂ ਟਾਈਮ ਨਾਲ ਜਿਹੜਾ ਟਰੀਟਮੈਂਟ ਕਰ ਦੋਗੇ ਤੇ ਇਹ ਪਲਾਂਟ ਜਿਹੜਾ ਬਚ ਜਾਏਗਾ। ਬਾਕੀ ਇਹ ਹੁਣ ਜਿਸ ਕੰਡੀਸ਼ਨ ਦੇ ਵਿੱਚ ਪਲਾਂਟ ਹੈਗਾ ਵਾ ਇਹ ਬਿਲਕੁਲ ਖਤਮ ਆ, ਇਹਦੇ ਤੇ ਕੋਈ ਦਵਾਈ ਅਸਰ ਨਹੀਂ ਕਰੇਗੀ। ਮੈਂ ਇਹ ਪਲਾਂਟ ਨੂੰ ਪ੍ਰੋਪਰ ਤਾਂ ਨਹੀਂ ਇਹਨੂੰ ਕੀਤਾ, ਸਿਰਫ ਇੱਕ ਤੁਹਾਨੂੰ ਦੱਸਣ ਵਾਸਤੇ ਕਿ ਇਹਨੂੰ ਆਪਾਂ ਇਹਦੀ ਕੀ ਪ੍ਰੋਬਲਮ ਹੁੰਦੀ ਹੈ। ਇਹ ਜਿਹੜੇ ਵਾਇਰਸ ਆ ਇਹ ਬਾਰਿਸ਼ ਦੇ ਮੌਸਮ ਦੇ ਵਿੱਚ ਜ਼ਿਆਦਾਤਰ ਆਉਂਦਾ ਵਾ। ਇਹ ਇਹ ਜਿਹੜੇ ਸੈਂਸਿਟਿਵ ਪਲਾਂਟ ਹੁੰਦੇ ਜਿਨ੍ਹਾਂ ਦੇ ਪੱਤੇ ਕੋਮਲ ਹੁੰਦੇ ਆ, ਜਿਸ ਤਰ੍ਹਾਂ ਪਪੀਤਾ ਹੋ ਗਿਆ, ਟਮਾਟਰ ਹੋ ਗਿਆ, ਮਿਰਚ ਹੋ ਗਈ, ਹੋਰ ਵੀ ਐਰਾ ਵਗੈਰਾ plants ਜਿਨ੍ਹਾਂ ਦੇ ਪੱਤੇ ਕੂਲੇ ਹੁੰਦੇ ਆ ਜੀ, ਉਹਨਾਂ ਉੱਪਰ ਇਹ ਵਾਇਰਸ ਜਲਦੀ ਆਉਂਦਾ ਵਾ। ਹਾਂਜੀ, ਕੋਸ਼ਿਸ਼ ਕਰੋ ਕਿ ਜੇਕਰ ਤੁਹਾਨੂੰ ਇੱਦਾਂ ਦੀ ਪ੍ਰੋਬਲਮ ਕਿਸੇ ਪਲਾਂਟ ਦੇ ਵਿੱਚ ਮਿਲਦੀ ਆ ਤੇ ਉਹ ਪਲਾਂਟ ਨੂੰ ਜਾਂ ਤਾਂ ਤੁਸੀਂ ਆਪਣਾ ਪੱਟ ਕੇ ਜ਼ਮੀਨ ਦੇ ਵਿੱਚ ਨੱਪ ਦਿਓ, ਠੀਕ ਹੈ, ਜਾਂ ਤਾਂ ਉਹਨੂੰ ਆਪਣਾ ਪੱਟ ਕੇ ਕਿਤੇ ਦੂਰ ਸੁੱਟ ਦਿਓ ਜੀ, ਠੀਕ ਹੈ, ਤੇ ਜਾਂ ਤੁਸੀਂ ਇਹਨੂੰ ਟਰੀਟਮੈਂਟ ਕਰ ਸਕਦੇ ਸਟਾਰਟਿੰਗ ਦੇ ਵਿੱਚ ਜੇਕਰ ਤੁਹਾਨੂੰ ਇਸ ਪ੍ਰੋਬਲਮ ਦੀ ਸਮਝ ਆ ਜਾਵੇ। ਕੁਛ ਮੈਡੀਸਨ, ਮੈਂ ਕਿਸੇ ਦੀ ਐਡਵਰਟਾਈਜ਼ਮੈਂਟ ਨਹੀਂ ਦਵਾਈ ਦੀ ਕਰਦਾ, ਸਿਰਫ ਤੁਹਾਨੂੰ ਇੱਕ ਮੈਡੀਸਨ ਦੱਸਾਂਗਾ, ਆਉਂਦੀਆਂ ਕਾਫੀ ਤਰ੍ਹਾਂ ਦੀਆਂ ਜੀ। ਤੁਸੀਂ ਇਹਦੇ ਵਿੱਚ ਇੱਕ ਨੋ ਵਾਇਰਸ ਨਾਮ ਦੀ ਮੈਡੀਸਨ ਆਉਂਦੀ ਹੈ ਜੀ, ਉਹਦੀ ਸਪਰੇਅ ਕਰਨੀ ਹੈ ਜੀ, ਠੀਕ ਹੈ।
ਤੇ ਉਹਦੇ ਨਾਲ ਇਹ ਜਿਹੜੀ ਪ੍ਰੋਬਲਮ ਆ ਬੜੀ ਛੇਤੀ ਜਿਹੜੀ ਉਹ ਖਤਮ ਹੁੰਦੀ ਹੈ ਜੀ। ਹਾਂਜੀ, ਇਹ ਜਿਹੜੀ ਤੁਹਾਨੂੰ ਮੈਂ ਮੈਡੀਸਨ ਦੱਸੀ ਹੈ ਜੀ, ਹੋਰ ਵੀ ਕਾਫੀ ਤੁਹਾਨੂੰ ਮੈਡੀਸਨ ਇਹ ਆਪਣਾ ਵਾਇਰਸ ਵਾਸਤੇ ਮਿਲਦੀਆਂ, ਤੁਸੀਂ ਆਪਣੀ ਕਿਸੇ ਵੀ ਦਵਾਈਆਂ ਵਾਲੀ ਸ਼ਾਪ ਤੋਂ ਉਹ ਲੈ ਸਕਦੇ ਜੇ। ਤੇ ਜਲਦੀ ਮਤਲਬ ਕਿ ਜੇ ਤੁਸੀਂ ਇਹਦਾ ਟਰੀਟਮੈਂਟ ਟਾਈਮ ਨਾਲ ਕਰ ਦੋਗੇ ਤੇ ਇਹ ਜਿਹੜੀ ਇਹ ਚੀਜ਼ ਦੀ ਰੋਕਥਾਮ ਪਲਾਂਟ ਦੇ ਉੱਪਰ ਆਪਣਾ ਇਹ ਪਲਾਂਟ ਬਿਲਕੁਲ ਹੈਲਥੀ ਤੇ ਸਹੀ ਹੋ ਜਾਏਗਾ ਜੀ। ਹਾਂਜੀ, ਇਹ ਸੀਗੀ ਅੱਜ ਆਪਣੀ ਪਲਾਂਟ ਦੇ ਵਿੱਚ ਜਿਹੜੀ ਵਾਇਰਸ ਦੀ ਪ੍ਰੋਬਲਮ ਆਉਂਦੀ ਹੈ ਜੀ, ਉਹਦੇ ਉੱਪਰ ਆਪਾਂ ਤੁਹਾਨੂੰ ਛੋਟੀ ਜਿਹੀ ਇਨਫੋਰਮੇਸ਼ਨ ਦੇ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ। ਮਿਲਦੇ ਜੀ ਤੁਹਾਨੂੰ ਫੇਰ ਆਪਾਂ ਨਵੀਂ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ, ਤੱਕ ਤੱਕ ਸਾਰਿਆਂ ਦਾ ਧੰਨਵਾਦ।